ਹਾਂਜੀ ਭਰਾਵੋ, ਅੱਜ ਆਪਾਂ ਤੁਹਾਨੂੰ ਟਰੈਕਟਰਾਂ ਬਾਰੇ ਜਾਣਕਾਰੀ ਦੇ ਰਹੇ ਹਾਂ, ਜਿਹੜੇ 3 ਸਪੀਡ ਹੋ ਰਹੇ ਨੇ ਆਪਣੇ ਕੋਲੇ, ਕਿਹੜੇ ਕਿਹੜੇ ਖੜ੍ਹੇ ਨੇ, ਕਿਹੜੇ ਕਿਹੜੇ ਹੋ ਗਏ। ਤੇ ਉਹਦੇ ਵਿੱਚ ਵੀਡੀਓ ਬਣਾਉਣ ਦਾ ਮਕਸਦ ਆਪਣਾ ਇਹ ਹੈ ਵੀ ਟਰੈਕਟਰਾਂ ਦਾ ਆਪਾਂ ਨੂੰ ਬਾਈਆਂ ਦੇ ਫੋਨ ਆਉਂਦੇ ਨੇ ਜਿਨ੍ਹਾਂ ਨੇ ਕਰਵਾਉਣੇ ਨੇ, ਵੀ ਬਾਈ ਇਸ ਟਰੈਕਟਰ ਦੀ ਵੀਡੀਓ ਪਾ ਦੇ, ਆਹ ਟਰੈਕਟਰ ਕਰਿਆ ਕਿ ਨਹੀਂ ਕਰਿਆ, ਜਾਂ ਇਸ ਟਰੈਕਟਰ ਦੀ ਸਾਨੂੰ ਵੀਡੀਓ ਪਾ ਦੇ ਵੀ ਇਹ ਕਰਿਆ ਕਿ ਨਹੀਂ ਕਰਿਆ। ਚਲੋ ਬੰਦਿਆਂ ਦੇ ਮਨਾਂ ਵਿੱਚ ਡਾਊਟ ਹੁੰਦੇ ਨੇ, ਉਸ ਤਰ੍ਹਾਂ ਨਾਲ ਪੁੱਛਦਾ ਵੀ ਹੈ। ਤੇ ਹੁਣ ਤਕਰੀਬਨ ਆਪਾਂ ਅੱਜ ਸਾਰੇ ਟਰੈਕਟਰਾਂ ਦੀ ਵੀਡੀਓ ਬਣਾ ਕੇ ਪਾ ਦਿੰਦੇ ਹਾਂ ਵੀ ਕਿਹੜੇ ਕਿਹੜੇ ਟਰੈਕਟਰ ਆਪਣੇ ਕਰੇ ਹੋਏ ਨੇ, ਉਰੇ ਖੜ੍ਹੇ ਨੇ। ਵੈਸੇ ਆਪਾਂ ਤੁਹਾਨੂੰ ਪਤਾ ਹੀ ਹੈ, ਸਾਰੇ ਤਰ੍ਹਾਂ ਟਰੈਕਟਰ ਹੀ ਕਰਦੇ ਹਾਂ। ਕਿਸੇ ਵੀ ਕੰਪਨੀ ਦਾ ਕੋਈ ਵੀ ਟਰੈਕਟਰ ਹੈ 2 ਸਪੀਡ ਵਾਲਾ, ਉਹਨੂੰ ਆਪਾਂ 3 ਸਪੀਡ ਕਰ ਦਿੰਦੇ ਹਾਂ। ਬਸ ਇਕੱਲਾ 911 ਨੂੰ ਨਹੀਂ ਕਰਦੇ, ਬਾਕੀ ਹੋਰ ਕੋਈ ਵੀ ਟਰੈਕਟਰ ਹੈ ਸਾਰਿਆਂ ਨੂੰ ਆਪਾਂ 3 ਸਪੀਡ ਕਰ ਦਿੰਦੇ ਹਾਂ। ਹੁਣ ਆਪਾਂ ਤਕਰੀਬਨ ਆਪਾਂ ਨੂੰ ਸਾਰੇ ਬ੍ਰਾਂਡ ਅੱਜ ਖੜ੍ਹੇ ਹੀ ਨੇ, ਇੱਕ ਦੋ ਸ਼ਾਇਦ ਨਾ ਹੋਣ। ਤੁਹਾਨੂੰ ਮੈਂ ਸਾਰੇ ਟਰੈਕਟਰ ਦਿਖਾ ਦਿੰਦਾ ਵੀ ਕਿਹੜੇ ਕਿਹੜੇ ਆਪਾਂ ਕਰਦੇ ਹਾਂ। ਬਾਕੀ ਤੁਸੀਂ ਮਤਲਬ ਤੋਂ ਆਪਣੇ ਵੀਡੀਓ ਆਪਾਂ ਜਾ ਕੇ YouTube ਤੇ ਦੇਖ ਵੀ ਸਕਦੇ ਹੋ, ਤਕਰੀਬਨ ਸਾਰੇ ਟਰੈਕਟਰ ਹੀ ਕਰੇ ਹੋਏ ਨੇ। ਅੱਜ ਪਹਿਲਾਂ ਆਪਾਂ ਸ਼ੁਰੂ ਕਰਦੇ ਇੱਧਰੋਂ। ਆਹ ਪ੍ਰੀਤ ਵਾਲਾ ਵੀ ਫੋਨ ਆਉਂਦੇ ਨੇ, ਪ੍ਰੀਤ ਟਰੈਕਟਰ ਕਰਦੇ ਹੋ ਕਿ ਨਹੀਂ ਕਰਦੇ? ਆਹ ਪ੍ਰੀਤ ਦਿਖਾ ਦੇ, 6049 ਪ੍ਰੀਤ ਹੈ। ਇਹ ਟਰੈਕਟਰ ਹੈਗਾ 21 ਮਾਡਲ ਟਰੈਕਟਰ ਹੈ। ਇਹ ਟਰੈਕਟਰ ਆਪਣੇ ਕੋਲੇ ਫਗਵਾੜੇ ਤੋਂ ਆਇਆ ਹੋਇਆ। ਆਹ ਇੱਧਰ 3 ਸਪੀਡ ਬਣਾ ਕੇ ਗੇਅਰ ਲਾਇਆ, ਆਹ ਗੇਅਰ ਦਿਖਾ ਦੇ ਲੀਵਰ। ਆਹ ਦੇਖੋ ਪ੍ਰੀਤ 6049। ਦੂਏ ਨੰਬਰ ਤੇ ਸਵਰਾਜ ਆ, ਜੋ ਸਵਰਾਜ ਤਾਂ ਤੁਹਾਨੂੰ ਪਤਾ ਹੀ ਕਰਦੇ ਹੀ ਆ। ਇਹ ਟਰੈਕਟਰ ਰਾਜਪੁਰੇ ਤੋਂ ਆਇਆ ਹੋਇਆ ਆਪਣੇ ਕੋਲੇ, ਭੋਗਲਾ ਪਿੰਡ ਤੋਂ। ਇਹਦੇ ਵੀ ਆਹ ਲੀਵਰ ਬਣ ਕੇ ਲੱਗ ਗਏ ਇੱਧਰ। ਦੇਖੋ, ਪ੍ਰੀਤ ਹੋ ਗਿਆ, ਸਵਰਾਜ ਹੋ ਗਿਆ। ਆਹ ਜੌਂਡੀਅਰ ਵੀ ਦਿਖਾ ਦੇ ਹੁਣ। ਆਹ 52 4 ਖੜ੍ਹਾ ਆਪਣੇ ਕੋਲ ਆਇਆ, ਇਹ ਚਮਕੌਰ ਸਾਹਿਬ ਤੋਂ ਆਇਆ। ਇਹਦੇ ਲੀਵਰ ਇੱਧਰ ਬਣ ਕੇ ਲੱਗਿਆ, ਆਹ ਦੇਖੋ, ਇਹ ਅੱਗੇ ਕਰ ਲੀਵਰ, ਆਹ ਵਾਲਾ ਲੀਵਰ ਬਣ ਕੇ ਲੱਗ ਗਿਆ। ਮਤਲਬ ਕੋਈ ਵੀ ਟਰੈਕਟਰ ਸਾਰੀ ਕਰਦੇ ਆ। ਆਹ ਕੰਪਨੀ ਦਾ ਓਰੀਜਨਲ ਲੀਵਰ 52 4, ਇੱਧਰ ਨੂੰ ਆਇਆ ਉੱਪਰ ਦੀ। ਤੇ ਇਹ ਅਰਜਨ ਖੁੱਲ ਰਿਹਾ ਹੈ, ਇਹ ਦਸੌਂਧਾ ਸਿੰਘ ਵਾਲੇ ਤੋਂ ਆਇਆ ਹੋਇਆ, ਇੱਧਰੋਂ ਮਲੇਰਕੋਟਲੇ ਦੇ ਕੋਲ, ਲੋਹਗੜ੍ਹ ਪਿੰਡ ਕੋਲ। ਤੇ ਕਾਫੀ ਟਰੈਕਟਰ ਆਪਣੇ ਲੋਹਗੜ੍ਹ 'ਚ ਗਏ ਹੋਏ ਨੇ। ਤੇ ਆਹ ਫਾਰਮ ਟਰੈਕ ਹੋ ਗਿਆ ਰੈਡੀ, ਇਹਦੇ ਲੀਵਰ ਬਣ ਕੇ ਲੱਗ ਗਿਆ ਇੱਧਰ। ਬਸ ਨੋਬਾਂ ਕਿਸਮ ਤੋਂ ਰਹਿ ਗਈਆਂ ਉੱਪਰਲੀਆਂ, ਇਹ ਵੀ ਹੋਇਆ ਖੜ੍ਹਾ ਰੈਡੀ। ਫਾਰਮ ਟਰੈਕ 65 ਆ ਇਹ। ਇਹ ਇੱਧਰੋਂ ਆਇਆ ਆਪਣਾ, ਜੌੜੇ ਪੁਲਾਂ ਕੰਨੀਓਂ ਆਇਆ ਆਪਣਾ ਇਹ। ਤੇ ਉੱਧਰ ਵੀ ਖੜ੍ਹਾ 60 ਫਾਰਮ ਟਰੈਕ, ਕੋਈ ਫਾਰਮ ਟਰੈਕ ਦਾ ਪਤਾ ਲੱਗ ਗਿਆ ਆਪਣਾ ਵੀ ਹੋ ਰਿਹਾ। ਉਹ ਸਾਈਡ ਗੇਅਰ ਵਾਲਾ ਫਾਰਮ ਟਰੈਕ, ਸੈਂਟਰ ਗੇਅਰ ਵਾਲਾ। ਇਹ ਅਰਜਨ ਸਾਈਡ ਗੇਅਰ ਵਾਲਾ, ਇਹ ਆਪਣੇ ਕੋਲੇ ਫਗਵਾੜੇ ਤੋਂ ਆਇਆ। ਇਹ ਟਰੈਕਟਰ ਵੀ ਫਗਵਾੜੇ ਦਾ। ਤੇ ਆਹ ਅਰਜਨ ਹੋ ਗਿਆ।
ਦਿਖਾ ਦੇ ਲੀਵਰ ਇਹਦੇ ਲੱਗਿਆ ਹੋਇਆ। ਟਰੈਕਟਰ ਗੇਅਰ ਦਾ ਟਰੈਕਟਰ ਇਹ। ਆਹ ਇਹਦੇ ਲੀਵਰ ਬਣਾ ਕੇ ਲਾਇਆ। ਇਹ ਆਪਣਾ ਗੁਰਦਾਸਪੁਰ ਤੋਂ ਆਇਆ, ਆਪਣੇ ਕੋਲੇ ਬਿਆਸ ਕੋਲੋਂ ਆਇਆ ਇਹ। ਇਹ ਤਿਆਰ ਹੋ ਗਿਆ ਸਾਰਾ। ਆਹ ਸੋਨਾਲੀਕਾ ਟਰੈਕਟਰ ਆਇਆ ਆਪਣੇ ਕੋਲੇ। ਇਹਦੇ ਲੀਵਰ ਦਿਖਾ ਦੇ ਇੱਧਰ। ਸੋਨਾਲੀਕਾ ਵੀ ਹੁੰਦਾ, ਦੇਖੋ। ਇਹ ਆਹ ਵੱਖਰਾ ਲੀਵਰ ਬਣ ਕੇ ਲੱਗਦਾ। ਦਿਖਾ ਦੇ ਮਾਰ ਕੇ ਲੀਵਰ ਐਵੇਂ ਇਸ ਤਰ੍ਹਾਂ ਦੇਖੋ। ਇਸ ਤਰ੍ਹਾਂ ਲੀਵਰ ਬਣ ਕੇ ਲੱਗ ਜਾਂਦਾ। ਇਹ ਵੀ 4 ਸਪੀਡ ਦੇ ਵਿੱਚ ਤਿਆਰ ਹੋਇਆ। ਇਹ ਮਲੇਰਕੋਟਲੇ ਤੋਂ ਆਇਆ। ਆਹ ਕੁਬੋਟਾ। ਕੁਬੋਟਾ ਟਰੈਕਟਰ ਆਇਆ ਆਪਣੇ ਕੋਲੇ, ਹੋਣ ਵਾਸਤੇ ਖੋਲ੍ਹਣਾ ਨਹੀਂ ਟਰੈਕਟਰ, ਦੋ ਇਹ ਖੜ੍ਹੇ ਨੇ ਬਾਹਰ, ਇਹ ਨਵੇਂ ਆਏ ਨੇ। ਇਹ ਆਪਣੇ ਕੋਲ ਆਇਆ ਇੱਧਰ ਪਾਣੀਪਤ ਤੋਂ, ਪਾਣੀਪਤ ਕੋਲੋਂ ਆਇਆ ਟਰੈਕਟਰ ਕੁਬੋਟਾ, ਕੱਲ੍ਹ ਛੱਡ ਕੇ ਗਏ ਨੇ। ਤੇ ਆਹ ਟਰੈਕਟਰ ਆਇਆ 7250, ਰੋਟਰੀ ਪੰਪ ਦੇ ਵਿੱਚ ਹੈ। ਇਹਦੇ ਗੇਅਰ ਇਸ ਤਰ੍ਹਾਂ ਬਣਾ ਕੇ ਲਾਇਆ ਆਪਾਂ, ਤਿਆਰ ਹੋ ਗਿਆ। ਇਹ ਆਇਆ ਜਲਾਲਾਬਾਦ ਤੋਂ, ਜਲਾਲਾਬਾਦ ਉਹਦਾ ਬਾਰਡਰ ਦੇ ਕੋਲ ਚਲਾ ਗਿਆ, ਉੱਥੋਂ ਆਇਆ ਇਹ। ਤੇ ਇਹ ਟਰੈਕਟਰ ਸਿਰਫ ਦੋ ਹੀ ਕਰੇ ਨੇ ਆਪਾਂ ਨੇ ਵੀ। ਇਹ ਦੂਸਰਾ ਟਰੈਕਟਰ ਆਪਣਾ 7250। ਪਹਿਲਾ ਟਰੈਕਟਰ ਆਪਾਂ 23 ਮਾਡਲ ਕਰਿਆ ਸੀ, ਇਹ 14 ਮਾਡਲ ਹੈ। ਇਹ ਪੰਜਾਬ ਦੇ ਵਿੱਚ ਸਿਰਫ ਦੋ ਹੀ 3 ਸਪੀਡ ਟਰੈਕਟਰ ਹੋਏ ਨੇ ਹਜੇ ਤੱਕ, ਇਹਨਾਂ ਵਿੱਚ ਕੋਈ ਮੋਡੀਫਿਕੇਸ਼ਨ ਨਹੀਂ ਹੋਈ ਹੈਗੀ। ਉਹ ਆਪਾਂ ਨੂੰ ਕਰੇ ਨੂੰ 1.5 ਤੋਂ 2 ਸਾਲ ਵਾਂਗੂ ਹੋ ਗਏ। ਜਿਹੜਾ ਪਹਿਲਾ ਟਰੈਕਟਰ ਆਪਾਂ 7250 ਕੀਤਾ, ਇਹ ਦੂਸਰਾ ਟਰੈਕਟਰ ਆਪਣੇ ਕੋਲ 7250, ਮਤਲਬ ਥੋੜ੍ਹੇ ਪੀਸ ਵੀ ਥੋੜ੍ਹੇ ਨੇ ਇਹ, ਤਾਂ ਕਰਕੇ ਦੂਜਾ ਟਰੈਕਟਰ ਇਹ ਹੈ ਜੋ 3 ਸਪੀਡ ਹੋਇਆ ਹੋਇਆ। ਉੱਦਾਂ ਦਾ 7250 ਬਹੁਤ ਨੇ ਪੰਜਾਬ 'ਚ, ਪਰ ਮਤਲਬ 3 ਸਪੀਡ ਵਾਲੇ ਸਿਰਫ ਦੋ ਟਰੈਕਟਰ ਹੀ ਮਿਲਣਗੇ। ਤੇ ਠੀਕ ਹੈ ਜੀ, ਇਹ ਆਪਾਂ ਅੱਜ ਤੁਹਾਨੂੰ ਜਾਣਕਾਰੀ ਦਿੱਤੀ ਹੈ। ਆ ਜਾ। ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਟਰੈਕਟਰ ਹੈ, ਆਪਾਂ ਸਾਰੇ ਤਰ੍ਹਾਂ ਦੇ ਟਰੈਕਟਰ ਕਰਦੇ ਹਾਂ, ਮਤਲਬ ਕੋਈ ਘਬਰਾਉਣ ਵਾਲੀ ਗੱਲ ਨਹੀਂ। ਹੁਣ ਤਕਰੀਬਨ ਤੁਹਾਨੂੰ ਸਾਰੇ ਬ੍ਰਾਂਡ ਦਿਖੇ ਗਏ, ਸਵਰਾਜ ਹੋ ਗਿਆ, ਪ੍ਰੀਤ ਤੇ ਸਵਰਾਜ ਤਕਰੀਬਨ ਸੇਮ ਹੀ ਹੁੰਦਾ, ਤੇ ਫਾਰਮ ਟਰੈਕ ਸੀਰੀਜ਼ ਦੇ ਟਰੈਕਟਰ ਹੋ ਗਏ, ਤੇ ਜੌਂਡੀਅਰ ਦੇ ਹੋ ਗਏ, ਕੁਬੋਟੇ ਹੋ ਗਏ, ਅਰਜਨ ਹੋ ਗਏ, ਹੈਂ, ਸੋਨਾਲੀਕੇ ਹੋ ਗਏ ਤੇ ਮੈਸੀ ਹੋ ਗਏ। ਆਈਸ਼ਰ ਨਹੀਂ ਖੜ੍ਹਾ ਹੈਗਾ ਅੱਜ, ਆਈਸ਼ਰ ਵੀ ਕਰਦੇ ਹਾਂ ਆਪਾਂ ਜੋ ਹੁੰਦੇ ਨੇ 2 ਸਪੀਡ ਵਾਲੇ, ਜੋ 551 ਵਗੈਰਾ, 551 ਆਉਂਦੇ ਨੇ। ਕੋਈ ਵੀ ਟਰੈਕਟਰ ਹੈ, ਸਾਰੇ ਤਰ੍ਹਾਂ ਦੇ ਹੀ ਟਰੈਕਟਰ ਕਰਦੇ ਹਾਂ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਹੈ ਨਹੀਂ। ਬੇਚਿੰਤ ਹੋ ਕੇ ਫੋਨ ਕਰਕੇ ਤੁਸੀਂ ਆਪਣੇ ਟਰੈਕਟਰ ਕਰਵਾਉਣ ਵਾਸਤੇ ਆਪਣੇ ਕੋਲ ਸੰਪਰਕ ਕਰੋ, ਕੋਈ ਘਬਰਾਉਣ ਦੀ ਗੱਲ ਨਹੀਂ। ਠੀਕ ਹੈ ਜੀ, ਬਾਕੀ ਧੰਨਵਾਦ ਸਾਰੇ ਵੀਰਾਂ ਦਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Dhiman_tractor ABC Ajnauda Kalan ਆਪਣਾ।